ਇਹਦਾ ਤਾਂ ਇਹ
ਫਿਰ ਕਿਸਾਨ ਕਿਉਂ ਨਹੀਂ ਆਉਂਦੇ ਇੱਧਰ?
ਥੋੜ੍ਹਾ ਜਿਹਾ ਇੱਕ ਤਾਂ MSP ਦਾ ਚੱਕਰ ਹੈ ਜੀ।
ਹਾਂ
ਮੰਨ ਲਓ ਜੀ ਰੋਜ਼ ਨਿੱਤ ਰੇਟ ਡਿੱਗ ਜਾਂਦਾ ਜੀ, ਮਨੋਬਲ ਟੁੱਟ ਜਾਂਦਾ ਬੰਦੇ ਦਾ ਜੀ।
ਹਾਂਜੀ।
ਉਹਦੇ ਕਰਕੇ ਜੇ ਇਹਦਾ ਇੱਕ MSP ਬਣ ਜੇ ਤਾਂ ਲੋਕ ਲਾਉਣਗੇ ਨਹੀਂ।
ਫਿਰ ਤੁਹਾਨੂੰ ਕਿਵੇਂ ਪ੍ਰੋਫਿਟ ਆ, ਤੁਸੀਂ ਕਿਵੇਂ ਵੇਚਦੇ ਹੋ ਨਾ?
ਅਸੀਂ ਆਪਣਾ ਰੋਡ 'ਤੇ ਖੜ੍ਹਾ ਕੇ ਟਰਾਲੀ ਵੇਚਦੇ ਹਾਂ ਜੀ।
ਮੰਡੀ 'ਚ ਨਹੀਂ ਵੇਚਦੇ?
ਮੰਡੀ 'ਚ ਬਚਦਾ ਜਿਹੜਾ ਜੀ, ਉਹ ਸ਼ਾਮ ਨੂੰ ਮੰਡੀ 'ਚ ਧਰ ਦੇਣਾ, ਅਗਲੇ ਨਵਾਂ ਫੇਰ ਤੋੜ ਲੈਂਦੇ।
ਕਿੰਨਾ ਫਰਕ ਹੈ ਮੰਡੀ ਤੇ ਸ਼ਹਿਰ ਦਾ ਰੇਟ ਦੇ ਦਿੱਤਾ?
ਇਹਦਾ ਮੰਨ ਲਓ ਜੀ ਸਾਨੂੰ ਅੱਧੋ ਅੱਧ ਦਾ ਫਰਕ ਪੈ ਜਾਂਦਾ ਜੀ।
ਜੇ ਮੰਡੀ 'ਚ ਵਿੱਚ ਘੱਟ ਰੇਟ ਮਿਲਦਾ,
ਮੰਨ ਲਓ ਜੀ ਜੇ ਆਪਾਂ 20 ਰੁਪਏ ਆਪਣਾ ਮੰਡੀ 'ਚ ਵਿਕਦਾ ਜੀ, ਉਰੇ 30 ਰੁਪਏ ਵੇਚਦੇ ਹਾਂ ਜੀ।
ਇੱਥੇ ਪ੍ਰੋਫਿਟ ਹੈ।
ਹਾਂ ਜੀ।
ਹੋਰ ਕਿਸਾਨਾਂ ਨੂੰ ਕੀ ਮੈਸੇਜ ਹੈ ਗਿਆ?
ਮੈਸੇਜ ਇਹ ਹੈ ਜੀ, ਆਪਣਾ ਸਬਜ਼ੀਆਂ ਲਾਓ ਜੀ, ਮਿਹਨਤ ਕਰੋ ਅਤੇ ਨਾਲੇ ਚਾਰ ਪਰਿਵਾਰਾਂ ਨੂੰ ਹੋਰ ਦਿਓ ਰੁਜ਼ਗਾਰ।
ਕਿੰਨੇ ਬੰਦਿਆਂ ਨੂੰ ਰੁਜ਼ਗਾਰ ਦੇ ਰਹੇ ਹੋ ਤੁਸੀਂ ਇਹਦੇ ਵਿੱਚ?
ਸਾਡਾ ਜੀ 15 ਬੰਦੇ ਨੇ ਜੀ।
15 ਬੰਦੇ ਦਿਹਾੜੀ ਦਿੰਦੇ ਉਹਨਾਂ ਨੂੰ ਡੇਲੀ।
ਹਾਂ ਜੀ। ਹਾਂ ਜੀ, ਕੁਛ ਗੁੱਡਣ ਵਾਲੇ ਨੇ ਜੀ, ਕੁਛ ਮੰਨ ਲਓ ਤੜਾਈ ਵਾਲੇ ਨੇ।
ਫਿਰ ਕਿਸਾਨ ਕਿਉਂ ਨਹੀਂ ਆਉਂਦੇ ਇੱਧਰ?
ਕਿਸਾਨ ਮਿਹਨਤ ਹੈ ਜੀ, ਮਿਹਨਤ ਕਰਕੇ ਕੋਈ ਰਾਜੀ ਨਹੀਂ ਗਾ ਜੀ।
ਹੋਰ ਕੁਛ ਰੇਟ ਵੀ ਫਰਕ ਲੱਗਦਾ ਰੇਟ ਨਹੀਂ,
ਰੇਟ ਦਾ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਮੰਨ ਲਓ ਮੰਡੀ ਦੇ ਵਿੱਚ ਆਪਾਂ ਵੇਚਾਂਗੇ ਨਹੀਂ,
ਕਿਸਾਨ ਨੂੰ ਰੇਟ ਪੂਰਾ ਨਹੀਂ ਮਿਲਦਾ।
ਨਹੀਂ ਮਿਲਦਾ ਜੀ, ਨਹੀਂ।
ਆਉਣ ਵਾਲੇ ਸਮੇਂ 'ਚ ਲੱਗਦਾ ਖੇਤੀ ਕਰਨ ਦੀ ਹੋਰ ਲੋੜ ਹੈਗੀ ਆਪਾਂ ਨੂੰ। ਜੇ ਇਸ ਨਾਲ ਤੁਸੀਂ ਹੋਰ ਜਿਹੜੀ ਸਬਜ਼ੀ ਦੇ ਨਾਲ ਫਰੂਟ ਦੀ ਸਬਜ਼ੀ
ਹਾਂ, ਇਹ ਕੰਮ ਦੀ ਬਹੁਤ ਜ਼ਰੂਰਤ ਹੈ ਜੀ। ਆਪਾਂ ਸਟ੍ਰਾਬੇਰੀ ਦੀ ਖੇਤੀ ਕਰਦੇ ਹਾਂ ਜੀ।
ਕਿੰਨੇ ਏਕੜ ਤੇ ਲਾਈ ਹੈ ਹੁਣ? ਪਹਿਲੀ ਵਾਰ ਲਾਈ ਹੈ?
ਇਹ ਪਹਿਲੀ ਵਾਰ ਲਾਈ, ਟਰਾਇਲ ਹੀ ਕਰਿਆ ਜੀ ਐਤਕੀ।
ਕਿੰਨੇ ਏਕੜ, ਕਿੰਨੇ ਪੇਡੇ ਨੇ?
ਇੱਕ ਕਨਾਲ ਥਾਂ ਲਾਈ ਹੈ ਜੀ। ਇਹ 17,000 ਬੂਟਾ ਜੀ।
ਇਹਦਾ ਰੇਟ ਕੀ ਮਿਲਦਾ ਆਪਾਂ ਨੂੰ ਬਾਜ਼ਾਰ 'ਚ?
ਬਾਜ਼ਾਰ 'ਚ ਅਸੀਂ 200 ਰੁਪਈਏ ਮੰਨ ਲਓ ਜੀ ਕਿੱਲੋ ਦਿੰਦੇ ਹਾਂ ਜੀ।
ਕਿਲੋ ਮਤਲਬ ਕਿ ਪ੍ਰੋਫਿਟ ਹੈਗਾ ਇਹਦੇ ਵਿੱਚ?
ਇਹ 'ਚ ਪ੍ਰੋਫਿਟ ਵਧੀਆ ਜੀ।
ਜੇ ਪ੍ਰੋਫਿਟ ਵਧੀਆ ਮਿਲਿਆ ਆਉਣ ਵਾਲੇ ਸਮੇਂ 'ਚ ਵਧਾਉਂਗੇ ਹੋਰ।
ਅਸੀਂ ਇੱਕ ਕਿੱਲਾ ਲਾਵਾਂਗੇ ਜੀ। ਹਾਂ ਜੀ।
ਆਪਣੇ ਇਲਾਕੇ 'ਚ ਹੋਰ ਪਹਿਲਾਂ ਕਰਦਾ ਕੋਈ ਇਸ ਤਰ੍ਹਾਂ ਦੀ?
ਆਪਣੇ ਨਹੀਂ, ਇੱਥੇ ਨਹੀਂ ਹੈਗਾ ਜੀ, ਪਟਿਆਲਾ ਸਾਈਡ ਹੈਗਾ ਜੀ।
ਇਹ ਹੁੰਦੀ ਸਰਦੀ ਨੂੰ ਜਿਵੇਂ ਠੰਡ,
ਇਹ ਸਰਦੀ 'ਚ 11ਵੇਂ ਮਹੀਨੇ 'ਚ ਹੁੰਦੀ ਹੈ ਜੀ, ਹਿਮਾਚਲ 'ਚੋਂ ਪਨੀਰੀ ਮਿਲਦੀ ਹੈ, ਇਹ ਆਪਣਾ ਲਿਆ ਕੇ ਲਾ ਲਓ ਜੀ।
ਹਾਂ ਠੰਡ 'ਚ ਜ਼ਿਆਦਾ ਹੁੰਦੀ ਹੈ, ਠੰਡ 'ਚ ਹੈ ਨਾ।
ਠੰਡ 'ਚ ਜੀ, ਠੰਡ 'ਚ।
ਫਿਰ ਆਪਾਂ ਨੂੰ ਕਿਵੇਂ ਗਰਮੀ 'ਚ ਕਿਵੇਂ ਇਹ?
ਇਹ ਆਪਾਂ ਨੇ ਪੰਨੇ 'ਚ ਪਾਲ ਕੇ ਜੀ, ਹੁਣ ਇਹਨੂੰ ਇਸੇ ਮੌਸਮ ਦੀ ਜ਼ਰੂਰਤ ਹੈ ਜੀ।
ਅੱਛਾ,
ਹਾਂ, ਤਾਂ ਫਰੂਟ ਪੱਕੂਗਾ ਜੀ ਇਹਦਾ।
ਆਮਦਨ ਕਿੰਨੀ ਹੈਗੀ ਡੇਲੀ ਜਿਵੇਂ ਤੁਸੀਂ ਡੇਲੀ ਦਾ
ਆਮਦਨ ਤਾਂ ਜੀ ਇਹਦਾ ਜੇ ਸਹੀ ਸਲਾਮਤ ਜੀ 12 ਲੱਖ ਦਾ ਕਿੱਲਾ ਹੋ ਜਾਂਦਾ ਜੀ।
ਹੋ ਸਕਦਾ ਹੈ ਵੇਚਣੀ ਚਾਹੀਦੀ ਕਿਸਾਨਾਂ ਨੂੰ ਇਹ?
ਹਾਂ ਜੀ। ਮੰਨ ਲਓ ਇਹਦੀ ਮਾਰਕੀਟਿੰਗ ਥੋੜ੍ਹੀ ਜਿਹੀ ਵੱਡੇ ਸ਼ਹਿਰਾਂ 'ਚ ਜ਼ਿਆਦਾ ਹੁੰਦੀ ਹੈ ਜੀ, ਇੱਥੇ ਘੱਟ ਹੈ।
ਇੱਥੇ ਘੱਟ ਹੈ। ਜਿਵੇਂ ਤੁਸੀਂ ਲਾ ਕੇ ਟਰਾਲੀ ਲਾ ਕੇ ਤੇ ਡੇਲੀ ਦੀ ਇਨਕਮ ਤੁਹਾਡੀ ਕਿੰਨੇ ਕੁ ਪੈਸੇ ਦੀ ਹੁੰਦੀ ਇੱਥੇ
ਇਹ ਆਪਣੀ ਹੋ ਜਾਂਦੀ ਜੀ 1500 ਦੀ।
ਡੇਲੀ?
ਹਾਂ ਜੀ। ਉਸ ਤਾਂ ਜੀ ਬਾਬੂ ਬਾਜ਼ਾਰ 'ਚੋਂ ਆਪੇ ਖੇਤੋਂ ਜਾ ਕੇ ਲਿਆਉਂਦੇ ਨੇ ਜੀ।
ਮਤਲਬ ਵਧੀਆ ਕੀਤਾ। ਇਹ ਤੁਸੀਂ ਖਾਦ ਖੂਦ ਵਗੈਰਾ ਕਿਹੜੀ ਵਰਤਦੇ ਇਹਦੇ ਵਿੱਚ?
ਹੈ ਜੀ।
ਖਾਦ
ਖਾਦ ਦੇ ਵਿੱਚ ਕੋਈ ਪੈਂਦੀ ਨਹੀਂ, DAP ਪਾਈ ਸੁਪਰ ਤੇ DAP, ਇੱਕ ਪੋਟਾਸੀਅਮ, ਇੱਕ ਪੋਟਾਸੀਅਮ ਹੈ ਜੀ।
ਕੀਟਨਾਸ਼ਕ ਵਗੈਰਾ ਕੋਈ ਜ਼ਿਆਦਾ ਨਹੀਂ ਪਾਉਂਦੇ? ਕੀਟਨਾਸ਼ਕ ਕੋਈ ਛਿੜਕਾਅ ਨਹੀਂ ਜ਼ਿਆਦਾ ਕਰਦੇ?
ਨਾ ਉਹ ਨਹੀਂ ਇਹਨੂੰ ਜ਼ਰੂਰਤ ਪੈਂਦੀ, ਨਾ ਉਹ ਕੋਈ ਛਿੜਕਾਅ ਨਹੀਂ ਹੁੰਦਾ।
ਕੋਈ ਨੁਕਸਾਨ ਹੋ ਜਾਂਦਾ ਫਿਰ ਕੋਈ ਸਰਕਾਰ ਮਦਦ ਕਰਦੀ ਹੈ?
ਕੋਈ ਮਦਦ ਨਹੀਂ ਮਿਲੀ ਜੀ, ਕਣਕ ਮਰ ਗਈ ਜੀ ਆਪਣੀ ਐਤਕੀ ਵਾਰ, ਕੁਛ ਨਹੀਂ ਮਿਲਿਆ।
ਕੁਛ ਨਹੀਂ ਮਿਲਿਆ। ਜੇ ਸਬਜ਼ੀਆਂ ਮਰ ਜਾਂਦੀਆਂ ਜਿਵੇਂ ਕੋਈ ਹੋਰ,
ਸਬਜ਼ੀ ਮਰ ਗਿਆ ਜੀ ਆਪਣਾ, ਖੀਰਾ ਮਰ ਗਿਆ ਜੀ ਇੱਕ ਕਿੱਲਾ।
ਸਰਕਾਰ ਨੂੰ ਕੀ ਕਹਿਣਾ ਚਾਹੀਦਾ ਤੁਹਾਡੀ?
ਸਰਕਾਰ ਨੂੰ ਤਾਂ ਕਹਿੰਦੇ ਜੀ ਸਾਡੀ ਬਾਂਹ ਫੜੇ, ਜੋ ਨੁਕਸਾਨ ਹੁੰਦਾ ਜੀ ਭਰਪਾਈ ਕਰੇ ਤੇ ਬੰਦੇ ਇੱਧਰੋਂ।
ਜੇ ਕਿਸਾਨ ਸਬਜ਼ੀਆਂ 'ਤੇ ਵੀ ਦੇਵੇ, ਸਬਸਿਡੀ ਦੇਵੇ ਜਾਂ ਕੋਈ ਉਹਦੀ ਮਦਦ ਕਰੇ ਕਿਸੇ ਖਰਾਬ ਹੋਣ 'ਤੇ ਸਬਜ਼ੀਆਂ ਦੇ, ਕਿਸਾਨ ਇੱਧਰ ਆ ਸਕਦੇ ਨੇ?
ਹਾਂ ਜੀ, ਜ਼ਰੂਰ ਆਉਣਗੇ ਜੀ।
ਕਿਸਾਨ ਨਹੀਂ ਦਿੰਦੇ ਕਿਸਾਨ
ਹਰ ਇੱਕ ਬੰਦੇ ਦਾ ਦਿਲ ਕਰਦਾ ਵੀ ਆਈਏ, ਪਰ ਦੇਖ ਕੇ ਜੀ ਬੰਦਾ ਹਟ ਜਾਂਦਾ, ਪਿੱਛੇ ਕੋਈ ਖਰਚਾ ਜ਼ਿਆਦਾ ਆ ਜਾਂਦਾ ਜੀ। ਮੰਨ ਲਓ ਜੀ ਪੰਨਾ ਤਾਰ ਸਿਸਟਮ ਖਰਚਾ ਆ ਜਾਂਦਾ ਜੀ, ਉਹਦੇ ਕਾਰਨ ਕਰਕੇ ਅਗਲਾ ਸੋਚਦਾ ਵੀ ਕਣਕ ਬੀਜ ਦਿਓ ਬਸ, ਇੱਧਰ ਨਹੀਂ ਆਉਂਦਾ।
ਇੱਧਰ ਨਹੀਂ ਆਉਂਦਾ।
ਤੁਹਾਡੇ ਪਰਿਵਾਰਕ ਮੈਂਬਰ ਕਿੰਨੇ ਲੱਗੇ ਨੇ ਇਹਦੇ ਵਿੱਚ?
ਬਸ ਜੀ, ਮੈਂ ਤੇ ਮੇਰਾ ਬੇਟਾ ਜੀ।
ਦੋ ਹੀ ਹੋ?
ਹਾਂ ਜੀ।
ਬੇਟਾ ਕੀ ਕਰਦਾ ਹੈ?
ਬੇਟਾ ਸਬਜ਼ੀ ਦਾ ਕੰਮ ਕਰਦਾ ਜੀ।
ਪੜ੍ਹਿਆ ਕਿੰਨਾ ਹੈ ਉਹ?
ਪਲੱਸ 2 ਕੀਤੀ ਹੋਈ ਜੀ।
ਹੁਣ ਖੇਤੀ 'ਚ ਪਾਤਾ ਉਹਨੂੰ ਵੀ?
ਹੁਣ ਖੇਤੀ 'ਚ ਹੈ ਜੀ।
ਜਿਵੇਂ ਲੋਕ ਬਾਹਰ ਭੱਜਦੇ ਨੇ, ਬਾਹਰ ਕਿਉਂ ਭੱਜਦੇ ਨੇ ਫਿਰ?
ਹਾਂ ਜੀ। ਬਾਹਰ ਜੀ ਹੁਣ ਇੱਥੇ ਰੁਜ਼ਗਾਰ ਕਰਕੇ ਰਾਜੀ ਨਹੀਂ ਜੀ ਕੋਈ। ਅਗਲਾ ਸੋਚਦਾ ਬਾਹਰ ਚੱਲੀਏ, ਉਰੇ ਹੈ ਹੀ ਨਹੀਂ ਕੋਈ। ਮਿਹਨਤ ਬਹੁਤ ਜ਼ਿਆਦਾ ਹੈ ਜੀ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਬਾਹਰ ਜਾਂਦੇ ਨੇ?
ਅੱਜ ਤਾਂ ਕਹਿੰਦੇ ਜੀ ਇੱਥੇ ਰਹੋ। ਹੁਣ ਤੁਸੀਂ ਮੰਨ ਲਓ ਜੀ, ਅਸੀਂ 13 ਲੱਖ ਰੁਪਇਆ ਕਮਾ ਲੈਂਦੇ ਹਾਂ ਜੀ ਦੋਵੇਂ ਬਾਪ ਪੁੱਤ। ਬਸ ਇਹੀ ਕੁਛ ਉੱਥੇ ਬਣਦਾ ਜੀ, ਆਪਣੇ ਪਰਿਵਾਰ 'ਚ, ਆਪਣੇ ਬੱਚਿਆਂ 'ਚ ਹੈ ਜੀ।
ਉਹ ਬਾਹਰ ਰਹਿਣਾ ਵਾ।
ਉਹ ਆਪਣਾ ਖੇਤ ਘਰੇ ਆਪਣਾ ਮੌਜ ਹੈ।
ਵਾਲਾ ਜੀ।
ਅੱਜ ਜਿਹੜੀ ਸਬਜ਼ੀ ਲੈ ਰਹੇ ਹੋ, ਕਿੱਥੋਂ ਲੈ ਰਹੇ ਹੋ ਅੱਜ ਇਹ?
ਇਹ ਇੱਥੋਂ ਟਰਾਲੀ ਤੋਂ ਤਾਜ਼ੀ ਸਬਜ਼ੀ ਖੇਤਾਂ ਵਾਲੀ।
ਖੇਤਾਂ ਵਾਲੀ।
ਹਾਂ ਜੀ।
ਕਿੰਨਾ ਕੁ ਫਰਕ ਹੈ ਜਿਹੜੀ ਬਾਜ਼ਾਰ ਦੀ ਤੇ ਖੇਤ ਦਾ ਚੱਲ?
ਬਾਜ਼ਾਰੋਂ ਤਾਜ਼ੀ ਸਬਜ਼ੀ ਮਿਲ ਜਾਂਦੀ ਆਪਾਂ ਨੂੰ, ਉਹਨਾਂ ਦਾ ਕੀ ਪਤਾ ਕਦੋਂ ਕਦੋਂ ਦੀ ਸਬਜ਼ੀ ਤੋੜੀ ਹੁੰਦੀ ਹੈ ਨਾ।
ਰੇਟ ਦਾ ਫਰਕ ਹੈ ਕੋਈ ਬਾਜ਼ਾਰ ਨਾਲੋਂ?
ਰੇਟ ਦਾ ਹੀ ਫਰਕ ਹੈ ਜੀ।
ਜ਼ਿਆਦਾ ਕਿ ਘੱਟ ਹੈ ਬਾਜ਼ਾਰ ਨਾਲੋਂ?
ਘੱਟ ਆ ਜੀ। ਬਾਜ਼ਾਰ ਨਾਲੋਂ ਬਹੁਤ ਫਰਕ ਆ।
ਜਿਵੇਂ ਆਮ ਤੌਰ ਤੇ ਸਬਜ਼ੀ ਜਿਹੜੀ ਬਾਜ਼ਾਰ ਤੋਂ ਲੈਂਦੇ, ਕਿਸ ਤਰ੍ਹਾਂ ਦੀ ਹੁੰਦੀ ਹੈ ਉਹ?
ਉਹ ਰੇਟ ਦਾ ਹੀ ਫਰਕ ਹੈ ਜੀ, ਤੇ ਉਰੇ ਛਾਂਟ ਕੇ ਜਿਵੇਂ ਮਰਜ਼ੀ ਵਧੀਆ ਨਾਲ ਦੀ ਨਾਲ ਜੇ ਤਾਜ਼ੀ ਸਬਜ਼ੀ ਮਿਲਦੀ ਹੈ ਪਿਓਰ।
ਜਿਵੇਂ ਆਮ ਤੌਰ ਤੇ ਜਿਹੜੀ ਕੀਟਨਾਸ਼ਕ ਦਵਾਈਆਂ ਵਰਤਦੇ ਨੇ, ਹੋਰ ਵਰਤਦੇ ਨੇ, ਇੱਥੇ ਆਰਗੈਨਿਕ ਲੱਗਦਾ ਕੋਈ ਫਾਇਦੇਮੰਦ ਹੈ ਸਬਜ਼ੀ ਇਹ?
ਨਹੀਂ ਜੀ, ਔਰਗੈਨਿਕ ਹੈ ਜੀ ਪੂਰੀ ਸਬਜ਼ੀ। ਫਾਇਦੇਮੰਦ ਆ ਤੇ ਵਧੀਆ ਸਬਜ਼ੀਆਂ ਟੌਪ ਦੀ।
ਇੱਕ ਸਬਜ਼ੀ ਵਧੀਆ ਮਿਲਦੀ, ਇੱਕ ਰੁਜ਼ਗਾਰ ਵੀ ਮਿਲਦਾ, ਜਿਵੇਂ ਜ਼ਿਮੀਂਦਾਰ ਜਿਵੇਂ ਆ ਖੇਤ 'ਚ ਬੀਜਦਾ ਫਸਲ ਉਹ ਤਾਂ ਉਹਨੂੰ।
ਹਾਂ ਜੀ, ਰੁਜ਼ਗਾਰ ਵੀ, ਬਾਕੀ ਜ਼ਿਮੀਂਦਾਰ ਨੂੰ ਫਾਇਦਾ, ਅਸੀਂ ਲਿਆ ਕੇ ਮੰਡੀਆਂ 'ਚ ਵੇਚਣ ਨਾਲ ਉਰੇ ਵਧੀਆ, ਨਾਲੇ ਆਪਦਾ ਕੰਮ ਚੱਲਿਆ ਰਹਿੰਦਾ।
ਕੀ ਜ਼ਿਮੀਂਦਾਰ ਨੂੰ ਮੈਸੇਜ ਕੀ ਹੈਗਾ ਜਿਹੜੇ ਇਸ ਤਰ੍ਹਾਂ ਦੇ ਕੰਮ ਜਿਹੜੇ ਕਿਸਾਨ?
ਜ਼ਿਮੀਂਦਾਰ ਨੂੰ ਮੈਸੇਜ ਹੈ ਕਿ ਸ਼ਰਮ ਉਤਾਰੋ, ਜਿੰਨੀ ਸ਼ਰਮ ਕਰਦੇ ਹੋ ਓਨਾ ਘਾਟਾ ਆਪਦੇ ਆਪ ਨੂੰ ਘਾਟਾ ਇਹ
ਬਾਹਰ ਜਾਣ ਦੀ ਲੋੜ ਨਹੀਂ।
ਜਿਵੇਂ ਕਣਕ ਤੇ ਜੀਰੀ ਦੇ ਮਗਰ ਲੋਕ ਪਏ ਨੇ, ਕੀ ਲੱਗਦਾ ਸਬਜ਼ੀ ਬੀਜਣੀ ਚਾਹੀਦੀ ਤੇ ਫਾਇਦਾ ਆ ਗਿਆ?
ਚੀਜ਼ ਦਾ। ਸਬਜ਼ੀ ਬੀਜਣੀ ਚਾਹੀਦੀ ਹੈ ਜੀ, ਇਹਦੇ ਉੱਤੇ ਵੀ MSP ਵਗੈਰਾ ਕੁਝ ਮਿਲੇ ਤਾਂ ਹੋਰ ਵੀ ਫਾਇਦਾ।
ਰੋਜ਼ਾਨਾ ਦੀ ਆਮਦਨ ਵੀ ਹੈਗੀ ਕਿਸਾਨ ਦੇ?
ਹਾਂ ਜੀ, ਡੇਲੀ ਦਾ ਡੇਲੀ ਦੀ।
ਜਿਵੇਂ ਜੇ ਨਾ ਤੇ ਰਿਹਾ ਪਾਣੀ ਬਾਰੇ, ਪਾਣੀ ਦਾ ਵੀ ਬਹੁਤ ਨੀਚੇ ਸਤਰ ਜਾ ਰਿਹਾ ਥੱਲੇ।
ਹਾਂ ਜੀ ਹਾਂ, ਸਾਰਾ ਪਾਣੀ ਦਾ ਬਹੁਤ ਫਰਕ ਆ, ਬਾਕੀ ਡੇਲੀ ਦਾ ਡੇਲੀ ਘਰੇ ਪੈਸੇ ਆਈ ਜਾਣੇ ਆ, ਨੌਕਰੀ ਵਾਲੀ ਕੰਮ ਆ ਇਹ। ਨਹੀਂ ਕਣਕ ਬੀਜਾਂਗੇ, ਜੀਰੀ ਬੀਜਾਂਗੇ, ਉਹਦਾ ਆਪਾਂ ਨੂੰ 6 ਮਹੀਨਿਆਂ ਬਾਅਦ ਮਿਲਣਾ, ਪਤਾ ਨਹੀਂ ਰੱਬ ਨੇ ਕੀ ਕਰਨਾ।
ਆੜ੍ਹਤੀ ਕੋਲ ਜਾਣ ਦੀ ਲੋੜ ਨਹੀਂ ਤਾਂ
ਹੋਰ ਹੀ ਹੋਰ ਕੋਈ ਨਾਲੇ ਵਧੀਆ ਆਪਦਾ, ਸਾਨੂੰ ਵੀ ਤਾਜ਼ੀ ਸਬਜ਼ੀ ਮਿਲ ਜਾਂਦੀ, ਇਹਨਾਂ ਨੂੰ ਫਾਇਦਾ।
ਸਿਹਤ ਵਾਸਤੇ ਫਾਇਦੇਮੰਦ ਹੈ ਬਹੁਤ।
ਹਾਂ ਜੀ ਹਾਂ, ਬਹੁਤ।
ਜੀ, ਪਿੰਡ ਕਿਹੜਾ ਹੈ?
ਪਿੰਡ ਰਾਮਪੁਰ ਦਗਾਲ ਜੀ।
ਕਿੰਨੇ ਚਿਰ ਤੋਂ ਖੇਤੀ ਕਰ ਰਹੇ ਹੋ ਇਹ?
ਅਸੀਂ 5 ਸਾਲ ਤੋਂ ਕਰ ਰਹੇ ਹਾਂ ਜੀ।
ਤੇ ਕਿਸ ਚੀਜ਼ ਜਿਹੜੀ ਖੇਤੀ ਆਪਣੀ ਇਸ ਟਾਈਮ ਬੀਜੀ ਹੈ ਫਸਲ ਦੇ ਵਿੱਚ ਸਬਜ਼ੀ ਦੀ?
ਆਪਣੇ ਕੋਲ ਸਾਰੀਆਂ ਸਬਜ਼ੀਆਂ ਨੇ ਜੀ, ਜਿਹੜੇ ਲੋ ਟਾਈਮ ਨਾਲ ਪੰਨੇ ਧੰਨੇ ਹੁੰਦੀਆਂ ਨੇ, ਜਿਵੇਂ ਸ਼ਿਮਲਾ ਮਿਰਚ ਲਾ ਲਓ ਜੀ, ਸਾਰੇ ਬੀਜਦੇ ਹਾਂ ਜੀ।
ਗਰਮੀ ਸਰਦੀ ਸਾਰੀ ਬੀਜਦੇ ਹੋ? ਤੇ ਕਿਸ ਤਰ੍ਹਾਂ ਦੇ ਕਿ ਬਿਜਾਈ ਕਿਸ ਤਰ੍ਹਾਂ ਕਰਦੇ ਹੋ ਉਹਦੀ, ਖੇਤੀ ਕਿਵੇਂ ਕਿਸ ਢੰਗ ਨਾਲ ਕਰਦੇ ਹੋ, ਵੇਚਣ ਦਾ ਕੀ ਤਰੀਕਾ ਹੈਗਾ ਇਹਦਾ?
ਵੇਚਣ ਦਾ ਜੀ ਅਸੀਂ ਆਪ ਵੀ ਵੇਚਦੇ ਹਾਂ ਅਤੇ ਜਦੋਂ ਫਾਲਤੂ ਹੁੰਦੇ ਫਿਰ ਮੰਡੀਆਂ 'ਚ ਵੀ ਵੇਚ ਦਿੰਦੇ ਹਾਂ ਜੀ।
ਹਾਂ, ਸਟ੍ਰਾਬੇਰੀ ਪਹਿਲੀ ਵਾਰ ਵੇਚੀ ਹੈ?
ਸਟ੍ਰਾਬੇਰੀ ਅਸੀਂ ਪਹਿਲੀ ਵਾਰ ਲਾਈ ਹੈ ਜੀ।
ਇਹ ਆਪਣੇ ਇਲਾਕੇ 'ਚ ਹੋ ਜਾਂਦੀ ਇਸ ਤਰ੍ਹਾਂ ਵੈਸੇ?
ਹੋ ਜਾਂਦੀ ਹੈ ਜੀ, ਜੇ ਬੰਦੇ ਦਾ ਤਜਰਬਾ ਹੋਵੇ ਜਿਹਨੂੰ।
ਹਾਂ, ਕਿੰਨੇ ਏਕੜ 'ਚ ਲਾਈ ਹੈ ਹੁਣ ਇਹ?
ਸਟ੍ਰਾਬੇਰੀ ਅਸੀਂ ਇਸ ਵਾਰੀ ਕੰਦਾ ਟਰਾਇਲ ਦੇ ਤੌਰ 'ਤੇ ਲਾਈ ਹੈ ਜੀ।
ਅੱਛਾ, ਟਰਾਇਲ ਦੇ ਤੌਰ 'ਤੇ।
ਕਨਾਲ। ਹਾਂਜੀ ਹਾਂ, ਟਰਾਇਲ ਕਾਮਯਾਬ ਹੈ ਜੀ ਸਾਡਾ।
ਟਰਾਇਲ ਕਿਵੇਂ ਰਿਹਾ ਤੁਹਾਡਾ ਫਿਰ ਇਹ? ਕਾਮਯਾਬ ਰਿਹਾ। ਤੇ ਜਿਵੇਂ ਆਮ ਤੌਰ 'ਤੇ ਲੋਕ ਕਣਕ ਤੇ ਝੋਨੇ ਦੇ ਮਗਰ ਪਏ ਹੋਏ ਨੇ ਹਨਾ, ਇਹ ਸਬਜ਼ੀ ਨੂੰ ਕਿਉਂ ਨਹੀਂ ਅਪਣਾਉਂਦੇ ਫਿਰ ਇਹ?
ਇਹ ਬਹੁਤ ਮਿਹਨਤੀ ਕੰਮ ਹੈ ਜੀ। ਇਹਨੂੰ ਹਰੇਕ ਬੰਦਾ ਇਹ ਤਜਰਬੇ ਤੋਂ ਬਿਨਾਂ ਹਰੇਕ ਬੰਦਾ ਨਹੀਂ ਕਰ ਸਕਦਾ।
ਤੁਸੀਂ ਕਿੰਨੇ ਚਿਰ ਤੋਂ ਕਰ ਰਹੇ ਹੋ?
ਅਸੀਂ 5 ਸਾਲ ਤੋਂ ਕਰ ਰਹੇ ਹਾਂ ਜੀ।
5 ਸਾਲ ਤੋਂ। ਕਿੰਨਾ ਕੁ ਪ੍ਰੋਫਿਟ ਇਹਦੇ ਵਿੱਚ ਫਰਕ ਆ ਗਿਆ ਦੂਜੀ ਫਸਲਾਂ ਨਾਲੋਂ?
ਦੂਜੀ ਫਸਲ ਨਾਲੋਂ ਇਹ 2-3 ਗੁਣਾ ਫਾਲਤੂ ਹੋ ਜਾਂਦੀ ਹੈ ਜੀ।
ਹਾਂ, ਮਿਹਨਤ ਜ਼ਿਆਦਾ ਇਹ 'ਤੇ।
ਮਿਹਨਤ ਬਹੁਤ ਜ਼ਿਆਦਾ ਜੀ।
ਕਿਸਾਨ ਕਾਰਨ ਜਿਹੜੇ ਆਉਣ ਦਾ ਕਾਰਨ MSP ਜਾਂ ਕੋਈ ਹੋਰ ਪ੍ਰੋਬਲਮ ਕੋਈ ਹੈਗੀ ਹੈ?
ਇਹ ਮੰਡੀਆਂ ਦਾ ਕੱਚਾ ਭਾਅ ਜੀ ਇਹਦਾ। ਇਹਦਾ ਨਹੀਂ ਪਤਾ ਅੱਜ 5 ਵਿਕੇ, ਕੱਲ੍ਹ ਨੂੰ 50 ਵਿਕ ਜੇ ਜੀ।
ਅੱਛਾ, ਕੋਈ ਰੇਟ ਨਹੀਂ ਹੈਗਾ?
ਕੋਈ ਰੇਟ ਨਹੀਂ ਜੀ ਇਹਦਾ।
ਜੇ ਕਿਸਾਨ MSP ਸਰਕਾਰ ਬੰਨ੍ਹ ਦੇ ਤਾਂ ਕਿਸਾਨ ਇੱਧਰ ਆ ਸਕਦੇ ਨੇ ਬਹੁਤ ਜ਼ਿਆਦਾ?
ਬਿਲਕੁਲ, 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 ਫਿਰ ਤਾਂ ਕੁਝ ਹੈ ਹੀ।
ਜੇ ਨਾ ਆਏ ਤਾਂ ਪਾਣੀ ਦਾ ਸੱਤਰ ਬਹੁਤ ਥੱਲੇ ਜਾ ਰਿਹਾ ਤੁਹਾਡੇ।
ਪਾਣੀ ਤਾਂ ਇਹਨੂੰ ਜੀ ਨਾ ਮਾਤਰੇ ਲੱਗਦਾ ਹੈ।
ਹਾਂ, ਪਾਣੀ ਦੀ ਬੱਚਤ ਬਹੁਤ ਹੈ।
ਬਹੁਤ ਜ਼ਿਆਦਾ ਬਚਤ ਹੈ ਇਹਦੇ ਵਿੱਚ ਪਾਣੀ ਦੀ।
ਪ੍ਰੋਫਿਟ ਵੀ ਹੈ, ਪਾਣੀ ਦੀ ਬੱਚਤ ਵੀ ਹੈ।
ਪ੍ਰੋਫਿਟ ਵੀ ਹੈ ਜੀ।
ਸਿਰਫ ਮਿਹਨਤ ਹੀ ਮਿਹਨਤ ਹੈ ਇਹਦੇ ਵਿੱਚ।
ਮਿਹਨਤ ਜ਼ਿਆਦਾ ਜੀ।
ਕਿੰਨੇ ਬੰਦੇ ਕੰਮ ਕਰਦੇ ਨੇ ਤੁਹਾਡੇ ਕੋਲ ਇੱਥੇ?
ਸਾਡੇ ਕੋਲ ਅਸੀਂ 10-12 ਬੰਦੇ ਜੀ ਡੇਲੀ ਕੰਮ ਕਰ ਰਹੇ ਹਾਂ।
ਉਹਨਾਂ ਨੂੰ ਰੁਜ਼ਗਾਰ ਵੀ ਦੇ ਰਹੇ ਹੋ?
ਬਿਲਕੁਲ ਜੀ।
ਆਪਣਾ ਕਿੱਤਾ ਵਧੀਆ ਚੱਲ ਰਿਹਾ ਹੈਗਾ।
ਹਾਂਜੀ, ਹਾਂ।
ਤੇ ਜਿਹੜੀ ਜਿਵੇਂ ਤੁਸੀਂ ਫਸਲ ਹੈ, ਜਿਵੇਂ ਹੋਰ ਫਸਲਾਂ ਬੀਜਦੇ ਹਾਂ ਆਪਾਂ, ਜਿਵੇਂ ਉਹਦੇ 'ਚ ਕਿੰਨਾ ਕੁ ਪ੍ਰੋਫਿਟ ਹੈ ਤੇ ਇਹ 'ਚ ਕਿੰਨਾ ਪ੍ਰੋਫਿਟ ਹੈ?
ਇਹ ਦੂਜੀ ਕਣਕ ਜੀਰੀ ਨਾਲੋਂ ਤਾਂ ਜੀ ਇਹ 3-4 ਗੁਣਾ ਜ਼ਿਆਦਾ ਹੋ ਜਾਂਦੀ ਹੈ। ਅਗਰ
ਪ੍ਰਤੀ ਏਕੜ ਮੰਨਦੇ ਸਬਜ਼ੀ ਵਿੱਚ ਜੇ ਲਾਈਏ ਆਪਾਂ?
ਨਾਰਮਲ ਵੈਸੇ ਇਹਦਾ ਕੋਈ ਪੱਕਾ ਅੰਦਾਜ਼ਾ ਨਹੀਂ ਜੀ।
ਹਾਂ।
ਚਲੋ ਐਂ ਵੀ ਜਿਵੇਂ ਹੁਣ ਅਸੀਂ ਕਰਦੇ ਹਾਂ ਇਹ 2 ਕੁ ਲੱਖ ਦਾ ਕਿੱਲਾ ਤਾਂ 1.5-2 ਲੱਖ ਦਾ ਕਿੱਲਾ ਹੋ ਜਾਂਦਾ ਜੀ।
ਕਿੱਲਾ। ਤੇ ਡੈਡੀ 1 ਲੱਖ ਦਾ ਕਹਿ ਰਹੇ ਸੀ ਜੀ ਅੰਦਾਜ਼ਾ, ਕਦੇ 2 ਲੱਖ ਦਾ, ਕਦੇ 1 ਲੱਖ ਦਾ।
ਇਹਦਾ ਕੋਈ ਹਿਸਾਬ ਨਹੀਂ ਜੀ, ਇਹਦਾ ਕਿਹੜਾ ਕੋਈ ਪੱਕਾ ਰੇਟ ਹੈ ਜੀ।
ਹੋ ਜਾਂਦਾ, 2 ਲੱਖ ਵੀ ਹੋ ਜਾਂਦਾ।
ਕੋਈ ਹਿਸਾਬ ਨਹੀਂ ਜੀ ਇਹਦਾ।
ਹੋਰ ਕਿਸਾਨਾਂ ਨੂੰ ਕੀ ਮੈਸੇਜ ਹੈਗਾ ਤੁਹਾਡਾ?
ਮੈਸੇਜ ਇਹ ਵੀ ਆਉਣ ਜੀ ਵੱਧ ਤੋਂ ਵੱਧ।
ਖੇਤਾਂ ਵੱਲ ਆਉਣ ਇੱਧਰ।
ਹਾਂ, ਕਿੱਤੇ ਵੱਲ ਆਉਣ।
ਤੁਹਾਡੇ ਜਿਵੇਂ ਨੌਜਵਾਨ ਨੇ, ਪੜ੍ਹ ਲਿਖ ਕੇ ਬਾਹਰ ਭੱਜਦੇ ਨੇ, ਇੱਥੇ ਕੰਮ ਕਿਉਂ ਨਹੀਂ ਕਰਦੇ?
ਬਸ ਜੀ, ਸ਼ਰਮ ਮਹਿਸੂਸ ਕਰਦਾ ਜੀ ਅਗਲਾ।
ਕੀ ਕਹਿਣਾ ਚਾਹੁੰਦੇ ਨੌਜਵਾਨ ਨੂੰ?
ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਵਾਧੂ ਹੈ ਜੀ ਕੰਮ ਉਰੇ ਵੀ ਜੇ ਕਰਨਾ ਹੈ।
ਇੱਥੇ ਬਹੁਤ ਕੁਛ ਆ ਗਿਆ।
ਬਹੁਤ ਕੁਛ ਹੈ ਜੀ।
ਤੇ ਜਿਹੜੇ ਤੁਹਾਡੇ ਪਰਿਵਾਰਕ ਮੈਂਬਰ ਕਿੰਨੇ ਕੁ ਇਹਦੇ 'ਚ ਕੰਮ ਕਰਦੇ ਨੇ?
ਅਸੀਂ ਜੀ ਆਪਦੇ ਘਰ ਦੇ ਲਾ ਲਓ ਵੀ ਅਸੀਂ ਪੰਜ ਮੈਂਬਰ ਹਾਂ ਜੀ।
ਪੰਜ ਮੈਂਬਰ ਘਰ।
ਖੇਤ ਤੇ ਹੁੰਦੇ ਹਾਂ ਹਰ ਟਾਈਮ।
ਤੁਹਾਡੇ ਡੈਡੀ ਤੇ ਤੂੰ ਆਪ, ਮਦਰ ਵੀ ਨਾਲ ਤੁਹਾਡੇ ਕੰਮ?
ਮਦਰ ਵੀ ਮੇਰੇ ਨਾਲ ਜੀ।
ਮਤਲਬ ਘਰ ਦੇ ਮੈਂਬਰ ਜ਼ਿਆਦਾ ਜੇ ਕੰਮ ਕਰਨ ਤਾਂ ਵੱਡਾ ਵਧੀਆ ਕਿੱਤਾ ਹੈਗਾ ਇਹ।
ਬਿਲਕੁਲ ਜੀ, ਬਿਲਕੁਲ। ਆਪ ਸੇਲ ਕਰਦੇ ਹਾਂ ਜੀ, ਆਪ ਸੇਲ ਕਰਨ ਕਰਕੇ ਪ੍ਰੋਫਿਟ ਹੋਰ ਵੀ ਹੈ, ਨਾਲੇ ਤਾਂ ਲੋਕਾਂ ਨੂੰ ਫਾਇਦਾ ਜੀ, ਤਾਜ਼ੀ ਚੀਜ਼ ਮਿਲਦੀ ਹੈ, ਨਾਲੇ ਸਸਤੀ ਮਿਲਦੀ ਹੈ ਤੇ ਨਾਲੇ ਸਾਨੂੰ।
ਡੇਲੀ ਦੀ ਇਨਕਮ ਵੀ ਹੈਗੀ ਤੁਹਾਡੀ ਨਾਲ ਆਈ?
ਡੇਲੀ ਜੀ, ਡੇਲੀ।
ਪੈਸੇ ਮੰਗਣ ਦੀ ਲੋੜ ਨਹੀਂ ਆਪਾਂ ਨੂੰ, ਡੇਲੀ ਕਿਸੇ ਦੀ ਲੋੜ ਹੈ ਨਾ।
ਹਾਂਜੀ, ਹਾਂ।
ਜਿਵੇਂ ਆਪਾਂ 6 ਮਹੀਨੇ ਬਾਅਦ ਜਾਂਦੇ ਹਾਂ, ਕਿਸਾਨ ਆੜ੍ਹਤੀ ਕੋਲ ਜਾਂਦਾ ਹੈ, ਫਸਲ ਡੇਗਦਾ, ਫਿਰ ਪੈਸੇ ਲੈ ਖਾਲੀ ਘਰ ਆਉਂਦਾ ਹੈ ਨਾ।
ਇਹਦਾ ਡੇਲੀ ਡੇਲੀ ਕਮਾਈ ਹੈ ਜੀ।
ਡੇਲੀ ਕਮਾਈ।
ਹਾਂਜੀ, ਹਾਂ।
ਮਿਹਨਤ ਹੈਗੀ ਹੈ ਜ਼ਰੂਰ।
ਮਿਹਨਤ ਬਹੁਤ ਜ਼ਿਆਦਾ ਜੀ।